ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੀ ਤਹਿਸੀਲ ਅਬੋਹਰ ਦੇ ਪਿੰਡ ਗੋਬਿੰਦਗੜ੍ਹ ਵਿੱਚ। ਇੱਥੇ ਤੁਹਾਨੂੰ ਅੱਜ ਦਿਖਾਵਾਂਗੇ ਪ੍ਰੇਮ ਨਿਵਾਸ। ਇਹ ਹਵੇਲੀ ਦੋਸਤੋ ਤਕਰੀਬਨ ਇੱਕ ਸੌ ਪੈਂਤੀ ਸਾਲ ਪੁਰਾਣੀ ਆ। ਇਹ ਹਵੇਲੀ ਅਠਾਰਾਂ ਸੌ ਨੱਬੇ ਈਸਵੀ ਵਿੱਚ ਸਰਦਾਰ ਪ੍ਰੇਮ ਸਿੰਘ ਜੀ ਸੇਖੋਂ ਉਹਨਾਂ ਨੇ ਬਣਵਾਈ ਸੀ ਤੇ ਜਦੋਂ ਇਹ ਹਵੇਲੀ ਬਣੀ ਉਸ ਸਮੇਂ ਇੱਟਾਂ ਦੇ ਜਿਹੜੇ ਭੱਠੇ ਸੀ ਉਹ ਪਿੰਡ ਦੇ ਵਿੱਚ ਹੀ ਲਾਏ ਗਏ ਸਨ। ਗੱਲ ਕਰੀਏ ਗੋਬਿੰਦਗੜ੍ਹ ਪਿੰਡ ਦੀ ਸਥਾਪਨਾ ਦੀ ਤਾਂ ਪਿੰਡ ਗੋਬਿੰਦਗੜ੍ਹ ਦੀ ਸਥਾਪਨਾ ਜੈਲਦਾਰ ਸਰਦਾਰ ਪ੍ਰੇਮ ਸਿੰਘ ਜੀ ਸੇਖੋਂ, ਉਹਨਾਂ ਦੇ ਦਾਦਾ ਜੀ ਸਰਦਾਰ ਖਜਾਨ ਸਿੰਘ ਜੀ ਸੇਖੋਂ ਉਹਨਾਂ ਨੇ ਕੀਤੀ। ਇਸ ਖਾਨਦਾਨ ਦੀ ਗੱਲ ਕਰੀਏ ਤਾਂ ਇਸ ਖਾਨਦਾਨ ਦਾ ਬਹੁਤ ਵੱਡਾ ਪਿਛੋਕੜ ਆ। ਇਲਾਕੇ ਦੀ ਸਭ ਤੋਂ ਵੱਡੀ ਜ਼ਮੀਨ ਸੀ ਉਸ ਸਮੇਂ ਇਸ ਪਰਿਵਾਰ ਦੇ ਕੋਲ ਤੇ ਇਸੇ ਕਰਕੇ ਸਰਦਾਰ ਪ੍ਰੇਮ ਸਿੰਘ ਜੀ ਸੇਖੋਂ ਨੂੰ ਕੁੰਡਲ ਜੈਲ ਦੇ ਜੈਲਦਾਰ ਦਾ ਖਿਤਾਬ ਮਿਲਿਆ ਹੋਇਆ ਸੀ। ਸਰਦਾਰ ਪ੍ਰੇਮ ਸਿੰਘ ਜੀ ਸੇਖੋਂ, ਉਹਨਾਂ ਦੇ ਤਿੰਨ ਪੁੱਤਰ ਸਰਦਾਰ ਹਰਚਰਨ ਸਿੰਘ ਜੀ ਸੇਖੋਂ, ਸਰਦਾਰ ਉਜਾਗਰ ਸਿੰਘ ਜੀ ਸੇਖੋਂ ਤੇ ਸਰਦਾਰ ਹਰਬੰਸ ਸਿੰਘ ਜੀ ਸੇਖੋਂ ਤੇ ਦੋ ਧੀਆਂ ਸਰਦਾਰਨੀ ਗੁਰਦਿਆਲ ਕੌਰ ਜੀ ਦਾ ਵਿਆਹ ਹਰਚਰਨ ਸਿੰਘ ਬਾਦਲ ਪਿੰਡ ਤੇ ਸਰਦਾਰਨੀ ਜਸਪਾਲ ਕੌਰ ਜੀ ਦਾ ਵਿਆਹ ਐਡਵੋਕੇਟ ਬਚਿੱਤਰ ਸਿੰਘ ਸਿੱਧੂ ਪਿੰਡ ਅਜੀਮਗੜ੍ਹ ਹੋਇਆ। ਦੋਸਤੋ, ਬੜੀ ਖੂਬਸੂਰਤ ਇਹ ਹਵੇਲੀ ਆ। ਅਠਾਰਾਂ ਸੌ ਨੱਬੇ ਵੇਲੇ ਦੀ ਬਣੀ ਹੋਈ ਇਸ ਹਵੇਲੀ ਨੂੰ ਅੱਜ ਵੀ ਪਰਿਵਾਰ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਸੰਭਾਲਿਆ ਹੋਇਆ। ਇਸ ਦੋਸਤੋ ਸਮੇਂ-ਸਮੇਂ ਤੇ ਇਹਨਾਂ ਚੀਜ਼ਾਂ ਦੀ ਜਿਹੜੀ ਸਾਂਭ ਸੰਭਾਲ ਹੁੰਦੀ ਆ ਤਾਂ ਉਸੇ ਕਰਕੇ ਜਿਹੜੇ ਇਹਨਾਂ ਚੀਜ਼ਾਂ ਦੀ ਇੰਨੀ ਲੰਮੀ ਮਣਿਆਦ ਆ। ਇਸ ਹਵੇਲੀ ਦੇ ਵਿੱਚ ਤਿੰਨ ਚੁਬਾਰੇ ਤੇ ਤਿੰਨ ਹੀ ਵਿਹੜੇ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਦੋ ਵਿਹੜੇ ਤੁਹਾਨੂੰ ਆਪਾਂ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ ਤੇ ਇੱਕ ਵਿਹੜਾ ਜਿਹੜਾ ਉਹ ਪਿਛਲੇ ਪਾਸੇ ਆ ਇਸ ਹਵੇਲੀ ਦਾ, ਕਿਉਂਕਿ ਸਰਦਾਰ ਪ੍ਰੇਮ ਸਿੰਘ ਸੇਖੋਂ ਜੀ ਦੇ ਤਿੰਨ ਪੁੱਤਰ ਸੀ ਤੇ ਤਿੰਨਾਂ ਪੁੱਤਰਾਂ ਦੇ ਜਿਹੜੇ ਇਹ ਵੱਖੋ ਵੱਖ ਪੋਰਸ਼ਨ ਬਣਾਏ ਗਏ ਸਨ। ਜਿਸ ਤਰ੍ਹਾਂ ਇੱਕ ਪੋਰਸ਼ਨ ਦੋਸਤੋ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਤੇ ਹੁਣ ਆਪਾਂ ਚੱਲਦੇ ਹਾਂ ਦੂਸਰੇ ਪੋਰਸ਼ਨ ਦੇ ਵੱਲ। ਇਹ ਆਹਮੋ ਸਾਹਮਣੇ ਦੋਨਾਂ ਦੇ ਛੋਟੇ-ਛੋਟੇ ਦਰਵਾਜ਼ੇ ਨੇ। ਇਹ ਸਭ ਤੋਂ ਜਿਹੜਾ ਇਸ ਹਵੇਲੀ ਦਾ ਪੁਰਾਣਾ ਪੋਰਸ਼ਨ ਆ ਜਿਹੜਾ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਦੋਸਤੋ, ਬੜਾ ਸੋਹਣਾ ਇਸ ਹਵੇਲੀ ਦੇ ਡਿਜ਼ਾਈਨ ਆ, ਇਸ ਹਵੇਲੀ ਦਾ ਨਕਸ਼ਾ ਹੈ।
ਇਸ ਦੇ ਨਾਲ ਇਹ ਡਰਾਇੰਗ ਰੂਮ ਆ। ਡਰਾਇੰਗ ਰੂਮ ਦੇ ਵਿੱਚ ਦੋਸਤੋ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਤਸਵੀਰਾਂ, ਪੇਂਟਿੰਗਾਂ ਉਹ ਦੇਖਣ ਨੂੰ ਮਿਲਦੀਆਂ ਨੇ। ਇਹ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਇਹ ਸਾਹਮਣੇ ਹਰਿਮੰਦਰ ਸਾਹਿਬ ਦੀ ਜਿਹੜੀ ਪੁਰਾਣੀ ਪੇਂਟਿੰਗ ਆ ਉਹ ਦਿਖਾਈ ਦੇ ਰਹੀ ਆ। ਇਸ ਤੋਂ ਇਲਾਵਾ ਜਿਸ ਤਰ੍ਹਾਂ ਦੋਸਤੋ ਇਹ ਬਾਦਲ ਪਰਿਵਾਰ ਦੀਆਂ ਤਸਵੀਰਾਂ ਨੇ, ਕਾਫੀ ਸਾਰੀਆਂ ਜਿਹੜੀਆਂ ਪੁਰਾਣੀਆਂ ਤਸਵੀਰਾਂ ਤੇ ਪੁਰਾਣੀਆਂ ਵਿਰਾਸਤੀ ਜਿਹੜੇ ਬਰਤਨ ਨੇ ਉਹ ਵੀ ਪਰਿਵਾਰ ਨੇ ਅੱਜ ਵੀ ਸੰਭਾਲੇ ਹੋਏ ਨੇ। ਦੋਸਤੋ ਇਹ ਕੁਝ ਕੁ ਹਵੇਲੀਆਂ ਨੇ ਜਿਹੜੀਆਂ ਹਵੇਲੀਆਂ ਦੀ ਲਗਾਤਾਰ ਪਰਿਵਾਰਾਂ ਦੇ ਵੱਲੋਂ ਸਾਂਭ ਸੰਭਾਲ ਕੀਤੀ ਜਾਂਦੀ ਆ, ਤਾਂ ਇਹ ਉਸੇ ਤਰ੍ਹਾਂ ਵੇਖਣ ਨੂੰ ਮਿਲਦੀਆਂ ਨੇ। ਨਹੀਂ ਤਾਂ ਬਹੁਤ ਸਾਰੀਆਂ ਹਵੇਲੀਆਂ, ਦਰਵਾਜ਼ੇ, ਜਿਹੜੀਆਂ ਵਿਰਾਸਤੀ ਚੀਜ਼ਾਂ ਨੇ ਉਹ ਹੌਲੀ ਹੌਲੀ ਕਰਕੇ ਖੰਡਰ ਹੁੰਦੀਆਂ ਜਾਂਦੀਆਂ ਨੇ। ਦੋਸਤੋ ਬੇਸ਼ੱਕ ਨਵੀਆਂ ਕੋਠੀਆਂ ਵੱਡੇ ਤੋਂ ਵੱਡੀਆਂ ਬਣ ਰਹੀਆਂ ਨੇ, ਪਰ ਜਿਹੜੀ ਇਹਨਾਂ ਹਵੇਲੀਆਂ, ਇਹਨਾਂ ਘਰਾਂ ਦੀ ਟੌਰ ਆ ਉਹ ਦੋਸਤੋ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੀ। ਇਹ ਦੋਸਤੋ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਇਸ ਹਵੇਲੀ ਦੇ ਦੋ ਪੋਰਸ਼ਨ ਨੇ, ਇਹ ਦੋਨੋਂ ਆਹਮੋ ਸਾਹਮਣੇ ਨੇ ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਰਾਹੀਂ ਦਿਖਾ ਰਹੇ ਹਾਂ। ਜਿਸ ਤਰ੍ਹਾਂ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਹਵੇਲੀ ਦੇ ਵਿੱਚ ਨਵੀਆਂ ਵੀ ਐਡ ਕੀਤੀਆਂ ਗਈਆਂ ਨੇ ਤੇ ਜ਼ਿਆਦਾਤਰ ਜਿਹੜਾ ਇਸ ਹਵੇਲੀ ਦਾ ਢਾਂਚਾ ਸਾਰਾ ਉਹ ਪੁਰਾਣਾ ਹੀ ਦੇਖਣ ਨੂੰ ਮਿਲਦਾ ਹੈ। ਬਹੁਤ ਸਾਰੇ ਦੋਸਤ ਮਿੱਤਰਾਂ ਦੇ ਇੰਸਟਾਗ੍ਰਾਮ ਤੇ ਇਹਨਾਂ ਘਰ ਇਸ ਘਰ ਦੀ ਰੀਲ ਦੇਖਣ ਤੋਂ ਬਾਅਦ ਮੈਸੇਜ ਆ ਰਹੇ ਸੀ ਕਿ ਇਸ ਹਵੇਲੀ ਦਾ ਪੂਰਾ ਟੂਰ ਕਰਵਾਇਆ ਜਾਵੇ, ਪਰ ਦੋਸਤੋ ਹਾਲੇ ਕੁਝ ਰੰਗ ਰੋਗਣ ਦਾ ਕੰਮ ਚੱਲ ਰਿਹਾ, ਉਸ ਕਰਕੇ ਆਪਾਂ ਤੁਹਾਨੂੰ ਇਹ ਅੰਦਰੋਂ ਹਵੇਲੀ ਨਹੀਂ ਦਿਖਾ ਰਹੇ। ਜਲਦੀ ਆਪਾਂ ਦੋ ਤਿੰਨ ਮਹੀਨੇ ਬਾਅਦ ਇਸ ਹਵੇਲੀ ਦਾ ਜਿਹੜਾ ਤੁਹਾਨੂੰ ਅੰਦਰੋਂ ਵੀ ਟੂਰ ਕਰਾਵਾਂਗੇ। ਇਹ ਜਿਹੜਾ ਤੁਹਾਨੂੰ ਇਸ ਹਵੇਲੀ ਦਾ ਬਾਹਰਲੇ ਪਾਸੇ ਤੋਂ ਵਿਊ ਦਿਖਾ ਰਹੇ ਹਾਂ। ਤੁਹਾਨੂੰ ਇਹ ਵੀਡੀਓ ਕਲਿੱਪ ਚੰਗੀ ਲੱਗੀ ਦੋਸਤੋ ਤਾਂ ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।